ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਹੈਗੀ ਹੈ ਜੀ ਆਪਣੀ pr 126 variety ਦੇ ਉੱਤੇ। pr 126 ਝੋਨੇ ਦੇ ਵਿੱਚ ਆਪਾਂ ਨੂੰ ਯੂਰੀਆ ਕਿੰਨੇ ਦਿਨ ਦੇ ਵਿੱਚ ਪੂਰੀ ਕਰਨੀ ਚਾਹੀਦੀ ਹੈ ਤੇ ਆਖਰੀ ਯੂਰੀਆ ਪਾਉਣ ਦਾ ਸਮਾਂ ਕੀ ਹੈ। ਹੁਣ ਵਿੱਚ ਕਈ ਦੋਸਤ ਆਪਣੇ ਕਹਿਣਗੇ ਵੀ ਤੁਸੀਂ ਹੁਣ ਇਹ ਸਮਾਂ ਕੀ ਹੈ, ਤੁਸੀਂ ਯੂਰੀਆ ਦੇ ਉੱਤੇ ਵੀਡੀਓ ਬਣਾਈ ਜਾ ਰਹੇ ਹੋ। ਇਹ ਵੀਡੀਓ ਸਿਰਫ ਉਹਨਾਂ ਝੋਨਿਆਂ ਦੇ ਲਈ ਹੈ ਜਿਹੜਾ pr 126 ਝੋਨਾ ਲੇਟ ਲੱਗਿਆ ਹੋਇਆ ਹੈ। ਵੀਹ ਜੁਲਾਈ ਤੋਂ ਲੈ ਕੇ ਜੁਲਾਈ ਦੇ ਐਂਡ ਤੱਕ ਜਿਹੜੇ ਝੋਨੇ ਦੀ ਲਵਾਈ ਹੋਈ ਹੈ, ਉਹਦੇ ਉੱਤੇ ਜਿਹੜੀ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹੈ। ਇਸ ਵੀਡੀਓ ਦੇ ਵਿੱਚ ਆਪਾਂ ਕੁਝ ਖਾਸ ਨੁਕਤੇ ਵੀ ਦੱਸੂਗੇ, ਕਿਉਂਕਿ ਲੇਟ ਵਾਲੀ pr 126 ਝੋਨੇ ਦੇ ਵਿੱਚ ਬਹੁਤ ਵੱਡੀਆਂ ਸਮੱਸਿਆਵਾਂ ਆਉਂਦੀਆਂ ਤੇ ਉਹ ਸਮੱਸਿਆਵਾਂ ਨੂੰ ਆਪਾਂ ਕੰਟਰੋਲ ਕਿਵੇਂ ਕਰ ਸਕਦੇ ਆ, ਸਾਰੀ ਆਪਾਂ ਗੱਲਬਾਤ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਪੂਰੀ ਦੇਖਿਓ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ। ਹਾਂਜੀ, ਹੁਣ ਜਿਹੜਾ pr 126 ਝੋਨਾ ਜਿਹੜਾ ਲੇਟ ਲੱਗਿਆ ਹੋਇਆ ਹੈ, ਤੁਸੀਂ ਲੇਟ ਲਵਾਈ ਕੀਤੀ ਹੋਈ ਹੈ। ਹੁਣ ਜਿਹੜੀ ਪਹਿਲੇ ਹੀ ਗੱਲ ਹੈ, ਹੁਣ ਵਿੱਚ ਜਿਹੜੇ ਕਈ pr 126 ਝੋਨੇ ਦੀ ਜਿਹੜੀ ਪਨੀਰੀ ਉਹ ਪਕੜ ਲੱਗੀ ਹੋਈ ਹੈ, ਉਹ ਝੋਨੇ ਜਿਹੜੇ ਹੁਣ ਫਟਾਰਾ ਘੱਟ ਕਰ ਰਹੇ ਹੈ ਤੇ ਕੱਦ ਜ਼ਿਆਦਾ ਕਰ ਰਹੇ, ਉੱਪਰ ਨੂੰ ਜਾ ਜਾਈ ਜਾ ਰਹੇ ਹੈ। ਤੇ ਉਹਦੇ ਬਚਾਅ ਦੇ ਲਈ ਜਿਹੜੇ ਹੁਣ ਕਿਸਾਨ ਨੇ ਉਹ ਯੂਰੀਆ ਪਰ ਯੂਰੀਆ ਝੋਨੇ ਨੂੰ ਦਈ ਜਾ ਰਹੇ ਹੈ। ਕਿਸਾਨ ਭਰਾਵੋ, ਯੂਰੀਆ ਇੰਨੀ ਨਾ ਦਿਓ, ਕਿਉਂਕਿ ਉਹ ਜਿਹੜਾ ਤੁਹਾਡੇ ਝੋਨੇ ਨੇ ਠੀਕ ਨਹੀਂ ਹੋਣਾ। ਜਿਹੜਾ ਝੋਨਾ ਫਟਾਰਾ ਨਹੀਂ ਕਰ ਰਿਹਾ, ਕੱਦ ਜ਼ਿਆਦਾ ਕਰ ਰਿਹਾ, ਉਹਦਾ ਕਾਰਨ ਸਿਰਫ ਇੱਕ ਹੀ ਹੈ ਵੀ ਜਿਹੜੀ ਪਨੀਰੀ ਆ ਪਕੜ ਲੱਗੀ ਹੋਈ ਹੈ। ਤੁਸੀਂ ਦੇਖ ਲਿਓ, ਜੇ ਤੁਸੀਂ pr 126 ਝੋਨੇ ਦੀ ਪਨੀਰੀ ਨਰਮ ਲਾਈ ਹੋਈ ਹੈ, ਤੁਹਾਨੂੰ ਕਦੇ ਵੀ ਇਹ ਸਮੱਸਿਆ ਨਹੀਂ ਹੋਵੇਗੀ। ਜੇ ਪਨੀਰੀ ਪੱਕੀ ਆ ਆਪਣੀ, ਤਾਂ ਜਿਹੜੀ ਇਹ ਸਮੱਸਿਆਵਾਂ ਆਪਾਂ ਨੂੰ ਜ਼ਰੂਰ ਆਉਣਗੀਆਂ ਤੇ ਉਹਦਾ ਕੋਈ ਵੀ ਇਲਾਜ ਨਹੀਂ ਗਾ। ਤੇ ਐਵੇਂ ਹੁਣ ਵਾਧੂ ਯੂਰੀਆ ਨਾ ਪਾਈ ਜਾਵੇ, ਕਿਉਂਕਿ ਜਿੰਨਾ ਆਪਾਂ ਨੂੰ ਝਾੜ ਮਿਲਣਾ ਏ, ਜੇ ਆਪਾਂ ਯੂਰੀਆ ਵੱਧ ਪਾਈ ਜਾਵਾਂਗੇ ਤਾਂ ਫਿਰ ਆਪਾਂ ਨੂੰ ਉਨਾ ਝਾੜ ਵੀ ਨਹੀਂ ਮਿਲਣਾ। ਤੇ ਅਗਲੀ ਗੱਲ, ਆਪਾਂ ਨੇ ਲੇਟ ਝੋਨੇ ਦੇ ਵਿੱਚ ਯੂਰੀਆ ਕਿੰਨੇ ਦਿਨ ਦੇ ਵਿੱਚ ਪੂਰੀ ਕਰਨੀ। ਹੁਣ ਜਿਵੇਂ ਆਪਾਂ ਆਮ pr 126 ਝੋਨੇ ਦੇ ਵਿੱਚ ਤੀਹ ਤੋਂ ਬੱਤੀ ਦਿਨਾਂ ਦੇ ਵਿੱਚ ਆਪਾਂ ਯੂਰੀਆ ਪੂਰੀ ਕਰਦੇ ਹਾਂ, ਤੇ ਚਾਹੋ ਤੁਸੀਂ ਲੇਟ ਲਾਈਏ, ਇਹਦੇ ਵਿੱਚ ਵੀ ਤੁਸੀਂ ਤੀਹ ਤੋਂ ਬੱਤੀ ਦਿਨਾਂ ਦੇ ਵਿੱਚ ਯੂਰੀਆ ਪੂਰੀ ਕਰ ਦੇਣੀ ਹੈ। ਤੇ ਇਹ ਗਲਤੀ ਆਪਾਂ ਬਿਲਕੁਲ ਨਹੀਂ ਕਰਨੀ ਵੀ ਯੂਰੀਆ ਨੂੰ ਆਪਾਂ ਲੇ ਇੱਕ ਤਾਂ ਲੇਟ ਨਹੀਂ ਲੈ ਕੇ ਜਾਣਾ ਤੇ ਨਾ ਆਪਾਂ ਅਗੇਤੀ ਪਾਉਣੀ ਆ ਵੀ ਪੱਚੀ ਦਿਨਾਂ ਦੇ ਵਿੱਚ ਪੂਰੀ ਕਰਤੀ। ਆਖਰੀ ਯੂਰੀਆ ਦਾ ਜਿਹੜਾ ਸਮਾਂ ਹੈ ਉਹ ਤੀਹ ਤੋਂ ਬੱਤੀ ਦਿਨ, ਸਿਰਫ ਇਹੀ ਸਮਾਂ ਹੈ। ਤੇ ਯੂਰੀਆ ਹੁਣ ਲੇਟ ਵੱਧ ਨਾ ਪਾਈ ਜਾਵੇ, ਕਿਉਂਕਿ ਵਿੱਚ ਜਿਹੜੇ ਕਿਸਾਨ ਨੇ ਉਹ ਯੂਰੀਆ ਵੱਧ ਪਾਈ ਜਾਂਦੇ ਆ, ਕਿਉਂਕਿ ਲੇਟ ਵਾਲੇ ਝੋਨੇ ਦਾ ਫਰਕ ਜ਼ਰੂਰ ਰਹੂਗਾ। ਉਹਨੇ ਨਾ ਤਾਂ ਇੰਨਾ ਫਟਾਰਾ ਕਰੂਗਾ ਜਿਵੇਂ ਆਮ ਆਪਣੇ ਝੋਨੇ ਨੇ ਲੱਗੇ ਹੋਏ pr 126 ਜਿਹੜੇ ਜੁਲਾਈ ਮਹੀਨੇ ਦੇ ਹਫ ਪਹਿਲੇ ਹਫਤੇ ਦੇ ਵਿੱਚ ਲੱਗੇ ਹੋਏ ਆ, ਉਹਦੇ ਵਾਂਗ ਜਿਹੜਾ ਇਹ ਝੋਨਾ ਨਹੀਂ ਫਟਾਰਾ ਕਰੇਗਾ, ਝਾੜ ਦੇ ਵਿੱਚ ਵੀ ਫਰਕ ਰਹੂਗਾ। ਜੇ ਆਪਾਂ ਯੂਰੀਆ ਵੱਧ ਪਾਈ ਜਾਵਾਂਗੇ ਸਗੋਂ ਤੇ ਜਿਹੜਾ ਆਪਣਾ ਝਾੜ ਆਪਣਾ ਪ੍ਰੋਪਰ ਆਉਣਾ ਵੀ ਹੈ, ਉਹਦਾ ਵੀ ਨੁਕਸਾਨ ਹੋਊਗਾ। ਨੁਕਸਾਨ ਕਿਵੇਂ ਹੋਊਗਾ? ਜੇ ਆਪਾਂ ਯੂਰੀਆ ਵੱਧ ਪਾਵਾਂਗੇ ਤਾਂ ਅੱਗੇ ਜਾ ਕੇ ਸਭ ਤੋਂ ਵੱਡੀ ਜਿਹੜੀ pr 126 ਝੋਨੇ ਦੇ ਵਿੱਚ ਬਿਮਾਰੀ ਆਉਂਦੀ ਹੈ, ਉਹ ਆਉਂਦੀ ਹੈ ਜੀ ਦੋਦੀ ਦੀ, ਹਲਦੀ ਰੋਗ ਦੀ। ਉਹ ਸਮੱਸਿਆ ਜੇ ਆਪਣੇ ਝੋਨੇ ਦੇ ਵਿੱਚ ਆ ਗਈ, ਆਪਣੇ ਝੋਨੇ ਨੇ ਕਾਲਾ ਹੋ ਜਾਣਾ ਹੈ, ਤੁਸੀਂ ਦੇਖਿਆ ਹੀ ਹੈ ਵੀ। ਫਿਰ ਜਿਹੜਾ ਉਹਦਾ ਰੇਟ ਹੈ, ਜੇ ਆਮ ਰੇਟ ਚੌਵੀ ਪੱਚੀ ਸੌ ਰੁਪਏ ਕੁਆਂਟਲ ਹੈ, ਆਪਣਾ ਰੇਟ ਦੋ ਹਜ਼ਾਰ ਰੁਪਏ ਨੂੰ ਵਿਕਣੀ ਅਤੇ ਆਪਣਾ ਉੱਥੇ ਵੀ ਬਹੁਤ ਵੱਡਾ ਨੁਕਸਾਨ ਹੁੰਦਾ। ਇਸ ਕਰਕੇ ਯੂਰੀਆ ਵੱਧ ਨਾ ਪਾਈ ਜਾਵੇ, ਬਿਮਾਰੀ ਵੱਧ ਆਊਗੀ ਆਪਣੇ ਝੋਨੇ ਦੇ ਵਿੱਚ, ਸੁੰਡੀ ਦਾ ਅਟੈਕ ਵੱਧ ਹੋਊਗਾ ਅਤੇ ਤੀਹ ਤੋਂ ਬੱਤੀ ਦਿਨਾਂ ਦੇ ਵਿੱਚ ਤੁਸੀਂ ਯੂਰੀਆ ਪੂਰੀ ਕਰ ਸਕਦੇ ਹੋ। ਇੱਕ ਤੁਸੀਂ ਨੁਕਤਾ ਕਰ ਸਕਦੇ ਹੋ ਵੀ ਜਿਹੜੇ ਲੇਟ ਝੋਨੇ ਲੱਗੇ ਹੋਏ ਉਹਦੇ ਵਿੱਚ ਤੁਸੀਂ ਦੋ ਸਪਰੇਹਾਂ ਕਰ ਸਕਦੇ ਹੋ। ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਤੁਸੀਂ ਡੇਢ ਤੋਂ ਦੋ ਕਿਲੋ ਇੱਕ ਸਪਰੇਅ ਦੇ ਵਿੱਚ ਲੈ ਸਕਦੇ ਹੋ ਅਤੇ ਹਫ਼ਤੇ ਜਾਂ ਦਸ ਦਿਨ ਦੇ ਗੈਪ ਦੇ ਨਾਲ ਤੁਸੀਂ ਰਿਪੀਟ ਕਰ ਸਕਦੇ ਹੋ। ਇਹਦੇ ਨਾਲ ਇੱਕ ਪੋਟਾਸ਼ ਤੱਤ ਹੈ, ਇਹਦੇ ਵਿੱਚ ਨਾਈਟ੍ਰੋਜਨ ਹੈ ਅਤੇ ਬਹੁਤ ਹੱਦ ਤੱਕ ਜਿਹੜਾ ਆਪਣਾ ਦੋ ਤੋਂ ਤਿੰਨ ਕੁਆਂਟਲ ਝਾੜ ਦਾ ਆਰਾਮ ਦੇ ਨਾਲ ਫਾਇਦਾ ਇਹ ਚੀਜ਼ ਆਪਾਂ ਨੂੰ ਦਊਗੀ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।